ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ।
ਡੇਰਾ ਬਾਬਾ ਨਾਨਕ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਕਸਬੇ ਦੇ ਵਿਕਾਸ ਦੇ ਲਈ ਬਣੀ ਡਿਵੈਲਪਮੈਂਟ ਅਥਾਰਟੀ ਦੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵਿਕਾਸ ਅਥਾਰਟੀ ਦੇ ਵਾਈਸ ਚੇਅਰਮੈਨ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਉਸ ਤੋਂ ਇਲਾਵਾ ਡੀਸੀ ਵਿਪੁਲ ਉਜਵਲ ਅਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਤੋਂ ਇਲਾਵਾ ਸਾਰੇ ਵਿਭਾਗ ਦੇ ਅਧਿਕਾਰੀ ਸ਼ਾਮਲ ਹੋਏ। ਇਸ ਬਾਰੇ ਰੰਧਾਵਾ ਨੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਸੰਬੰਧ 'ਚ ਕਿਹਾ ਕਿ ਸਾਰਾ ਕੰਮ ਸ਼ਤਾਬਦੀ ਤੋਂ ਪਹਿਲਾਂ ਖਤਮ ਕਰ ਦਿੱਤਾ ਜਾਵੇਗਾ। ਸੁਖਜਿੰਦਰ ਰੰਧਾਵਾ ਨੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਨ ਲਈ ਮੁਆਵਜ਼ੇ ਬਾਰੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਿਸਾਨਾਂ ਨੂੰ ਜ਼ਮੀਨ ਦਾ ਮੁਆਵਜ਼ੇ ਵਿੱਚ ਪੰਜਾਬ ਸਰਕਾਰ ਦਾ ਜ਼ਿਆਦਾ ਲੈਣਾ ਦੇਣਾ ਨਹੀਂ ਹੈ, ਪਰ ਕਿਸਾਨਾਂ ਨੂੰ ਮੁਆਵਜ਼ਾ ਜ਼ਿਆਦਾ ਤੋਂ ਜ਼ਿਆਦਾ ਦਿਵਾਇਆ ਜਾਵੇਗਾ। ਡੇਰਾ ਬਾਬਾ ਨਾਨਕ ਦੇ ਵਿਕਾਸ ਤੇ ਕਰਤਾਰਪੁਰ ਸਾਹਿਬ ਲਾਂਘੇ ਤੇ ਪੰਜਾਬ ਦੀ ਸਿਆਸਤ ਬਾਰੇ ਕੀ ਕਿਹਾ ਰੰਧਾਵਾ ਅਤੇ ਬਾਜਵਾ ਨੇ, ਇਹ ਤੁਸੀਂ ਆਪ ਹੀ ਸੁਣ ਲਵੋ।
ਸਾਹਿਬ ਦੀ ਡਿਊਟੀ ਲਾਈ ਹੈ ਕਿ ਇਹਨਾਂ ਕੋਲ ਪੂਰਾ ਡਿਪਾਰਟਮੈਂਟ ਆ ਤੇ ਇਹਨਾਂ ਨੇ ਅੱਜ ਆ ਕੇ ਸਾਰਾ ਹੀ ਇਹ ਪੂਰਾ ਹੀ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਬੁਲਾ ਕੇ ਪੂਡਾ ਦੇ ਵੀ ਤੇ ਬਾਕੀ ਜਿੰਨੇ ਨੈਸ਼ਨਲ ਹਾਈਵੇ ਵਾਲੇ ਜਾਂ ਪੂਰਾ ਡਿਸਟ੍ਰਿਕਟ ਆ, ਉਹਦੀ ਮੀਟਿੰਗ ਲਈ ਆ। ਔਰ ਜਿਹੜੇ ਤੇਰਾਂ ਪਿੰਡ, ਉਹਦੇ ਚੋਂ ਪੰਜ ਪਿੰਡ ਜਿਹੜੇ ਨੇ ਪਹਿਲਾਂ ਆਲਰੇਡੀ ਉਹਦੇ ਵਿੱਚ ਨੇ, ਮਿਊਨਿਸਪੈਲਿਟੀ ਚ ਆ ਗਏ ਨੇ, ਤੇ ਜਿਹੜੇ ਸੱਤ ਪਿੰਡ ਨੇ ਉਹਨਾਂ ਦੀ ਪੂਰੀ ਜਿਹੜੀ ਜਿਹੜੀ ਡਿਵੈਲਪਮੈਂਟ ਕਰਨੀ, ਉਹਦਾ ਇਹਨਾਂ ਨੇ ਸਾਰਾ ਪਲਾਨ ਜਿਹੜਾ ਚਾਕ ਆਊਟ ਕੀਤਾ। ਔਰ ਪੰਜ ਤਰੀਕ ਨੂੰ ਇਹਨਾਂ ਨੇ ਦੁਬਾਰਾ ਚੰਡੀਗੜ੍ਹ ਇਹਨਾਂ ਦੇ ਆਫਿਸ 'ਚ ਮੀਟਿੰਗ ਇਸੇ ਕੋਰੀਡੋਰ ਦੇ ਬਾਰੇ ਕੀਤੀ ਜਾਏਗੀ। ਔਰ ਜਿਹੜੀ ਡੇਰਾ ਬਾਬਾ ਨਾਨਕ ਦੇ ਇਹ ਪਿੰਡ ਜਿਹੜੇ ਨੇ, ਖਾਸ ਕਰਕੇ ਉਹਨਾਂ ਦੇ ਬਾਰੇ ਤੇ ਜਿਹੜੀ ਜ਼ਮੀਨ ਅਕਵਾਇਰ ਹੋਣੀ ਜਾਂ ਕੀ ਕੀ ਬਣਨਾ, ਆਈ ਸੀ ਪੀ ਜਿਹੜਾ ਬਣਨੀ ਹੈ ਜਾਂ ਹੋਰ ਰਸਤੇ ਜਿਹੜੇ ਨਿਕਲਣੇ ਆ, ਪੂਡਾ ਨੇ ਕੀ ਕਰਨਾ, ਇਹਨਾਂ ਦੇ ਹੋਰ ਡਿਪਾਰਟਮੈਂਟ ਨੇ ਜਿਹੜੇ ਕੋਈ ਕੰਮ ਕਰਨੇ, ਇਹ ਸਾਡੀ ਜਿਹੜੀ ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਟੀ ਬਣੀ ਹੈ, ਉਹਦਾ ਸਾਰਾ ਇਹ ਇਹ ਪ੍ਰਪੋਜ਼ਲ ਜਿਹੜੀ ਤਿਆਰ ਕਰਕੇ ਤੇ ਗਵਰਨਮੈਂਟ ਨੂੰ ਸਬਮਿਟ ਕਰਕੇ ਤੇ ਉਹ ਪੈਸੇ ਜਲਦੀ ਰਿਲੀਜ਼ ਕਰ ਦੇਣਗੇ।
ਰੰਧਾਵਾ ਸਾਹਿਬ, ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਬਹੁਤ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ, ਦੇਰੀ ਹੋਣ ਦਾ ਕਾਰਨ ਕੀ?
ਪਾਕਿਸਤਾਨ ਨੇ ਸਿਰਫ ਸੜਕ ਬਣਾਉਣੀ ਆ, ਸਾਡੇ ਇੱਥੇ ਹੋਰ ਬਹੁਤ ਜ਼ਿਆਦਾ ਕੰਮ ਨੇ ਕਿ ਜਿਹੜੇ ਸੰਗਤ ਜਿਹੜੀ ਆ ਉਹ ਰਾਤ ਵੀ ਇੱਥੇ ਰਹਿ ਰਹੇਗੀ, ਇੱਥੇ ਬਹੁਤ ਜ਼ਿਆਦਾ ਰਸ਼ ਵੀ ਰਹਿਣਾ, ਇੱਥੇ ਹੋਟਲ ਵੀ ਬਣਨੇ ਨੇ, ਇੱਥੇ ਸਰਾਵਾਂ ਵੀ ਬਣਨੀਆਂ ਨੇ, ਇੱਥੇ ਆਫਿਸ ਵੀ ਬਣਨੇ ਤੇ ਜਿਹੜੇ ਜਿਹੜੇ ਇਮੀਗ੍ਰੇਸ਼ਨ ਵਾਲੇ ਜਾਂ ਹੋਰ ਕੋਈ, ਇਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਬਣਨੀਆਂ। ਇਹਨਾਂ ਚੀਜ਼ਾਂ ਨੂੰ ਬਣਨ ਲਈ ਓਵਰਨਾਈਟ ਨਹੀਂ, ਇਹਦੇ ਲਈ ਕੰਮ ਸਟਾਰਟ ਹੋ ਗਿਆ ਸਾਰਾ ਕੁਝ। ਜਿਹੜਾ ਅਸੀਂ ਜਿਹੜਾ ਲਾਂਘਾ ਵਾ ਉਹ ਪੂਰੇ ਟਾਈਮ ਤੇ ਸਟਾਰਟ ਕਰ ਦਿਆਂਗੇ ਔਰ ਚਾਲੂ ਕਰਾਂਗੇ। ਜਿਹੜਾ ਜਿਹੜੇ ਟਾਈਮ ਤੇ ਸੰਗਤ ਨੇ ਜਾਣਾ, ਉਸ ਟਾਈਮ ਤੋਂ ਪਹਿਲਾਂ ਪਹਿਲਾਂ ਇਹ ਰਸਤੇ ਸਾਰੇ ਕੰਮ ਸਾਰੇ ਤਿਆਰ ਹੋ ਜਾਣਗੇ।
ਇਹ ਕਦੋਂ ਤੱਕ ਪਹਾੜੀ ਕੰਮ ਸ਼ੁਰੂ ਹੋਵੇਗਾ? ਕੋਈ ਰਸਤਾ ਲੱਗ ਜਾਣਾ ਰਸਤੇ 'ਚ ਕੋਈ ਰੁਕਾਵਟ ਆਏਗੀ?
ਕੰਮ ਜਿਹੜੇ ਵੇਖੋ, ਅੱਜ ਜਿਹੜੀ ਸੜਕਾਂ ਨੇ, ਚਾਰ ਕਿਲੋਮੀਟਰ ਗਵਰਨਮੈਂਟ ਲਈ ਬਣਾਉਣਾ ਕੋਈ ਬਹੁਤ ਵੱਡਾ ਕੰਮ ਨਹੀਂ। ਇਹ ਸਾਡੀ ਜਿਸ ਦਿਨ ਅਸੀਂ ਜ਼ਮੀਨ ਐਕਵਾਇਰ ਕਰ ਲਈਆਂ, ਵਿਦਨ ਵਨ ਮੰਥ ਜਿਹੜੀ ਸੜਕ ਸਾਡੀ ਤਿਆਰ ਹੋ ਜਾਏਗੀ।
ਰੰਧਾਵਾ ਸਾਹਿਬ, ਕਿਸਾਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਮੁਆਵਜ਼ਾ ਉਹਨਾਂ ਨੂੰ ਘੱਟ ਦਿੱਤਾ ਜਾ ਰਿਹਾ ਜਾਂ ਉਹਨੂੰ ਘੱਟ।
ਮੁਆਵਜ਼ਾ ਵੇਖੋ, ਜਿਹੜਾ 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 ਨੈਸ਼ਨਲ ਹਾਈਵੇ ਅਥਾਰਟੀ ਨੇ ਜਿਹੜੀ ਜ਼ਮੀਨ, ਉਹਦੇ 'ਚ ਪੰਜਾਬ ਗਵਰਨਮੈਂਟ ਦਾ ਕੋਈ ਬਹੁਤ ਨਹੀਂ ਲੈਣ ਦੇਣ, ਪਰ ਫੇਰ ਵੀ ਜਿਹੜੀਆਂ ਨੇ ਤਿੰਨ ਸਾਲ ਦੀ ਉਹਨਾਂ ਕੱਢਣੀਆਂ। ਤੇ ਪਹਿਲਾਂ ਵੀ ਜਿਹੜੀ ਜ਼ਮੀਨ ਅਕਵਾਇਰ ਹੋਈ ਹੈ, ਜਿਹੜੀ ਸਾਡੀ ਇੱਥੋਂ ਰਮਦਾਸ ਟੂ ਗੁਰਦਾਸਪੁਰ ਹੋਈ ਹੈ, ਉਹਦੇ ਨਾਲ ਮੁਆਵਜ਼ਾ ਤੇ ਮੇਰੇ ਖਿਆਲ ਜ਼ਿਆਦਾ ਹੀ ਮਿਲੇਗਾ।
ਰੰਧਾਵਾ ਸਾਹਿਬ, ਇਹ ਤੋਂ ਥੋੜਾ ਹਟ ਕੇ ਇੱਕ ਸਵਾਲ ਪੁੱਛਾਂਗਾ, ਚਰਨਜੀਤ ਐਸਐਸਪੀ ਨੂੰ ਜਿਹੜਾ ਅਰੈਸਟ ਕੀਤਾ।
ਆਪਾਂ ਪਹਿਲਾਂ ਬਾਜਵਾ ਸਾਹਿਬ ਨੂੰ ਇਹਨਾਂ ਦੇ ਡਿਪਾਰਟਮੈਂਟ ਦੀ ਗੱਲ ਕਰੀਏ, ਬਾਅਦ ਚ ਪੋਲੀਟੀਕਲ ਕਰਾਂਗੇ।
ਹਾਂਜੀ ਹਾਂਜੀ ਭਾਈ ਸਾਹਿਬ, ਜਿਹੜੀ ਇਹਦੀ ਅ, ਤੁਸੀਂ ਮੀਟਿੰਗ ਜਿੱਦਾਂ ਅੱਜ ਲਈ ਹੈ, ਇਹਦੇ ਤੋਂ ਅੱਗੇ ਜਿਹੜਾ ਸਟੈਪ ਕਿੰਨਾ ਟਾਈਮ ਹੋਰ ਲੱਗੂਗਾ ਇਹ ਸਾਰੇ?
ਜੋ ਰੰਧਾਵਾ ਸਾਹਿਬ ਨੇ ਦੱਸੀ ਹੈ ਸਾਰੀ, ਤੁਹਾਨੂੰ ਦੱਸਤਾ ਵੀ ਐਕੁਜੀਸ਼ਨ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਜਿਹੜਾ ਉਹ ਪ੍ਰੋਗਰੈਸ ਤੁਹਾਨੂੰ ਨਜ਼ਰ ਆ ਜਾਏਗੀ। ਸੜਕਾਂ ਬਣਨਗੀਆਂ, ਹਸਪਤਾਲ ਵੱਡਾ ਹੋਵੇਗਾ, ਡਾਕਟਰ ਵਧਣਗੇ, ਸਰਾਂ ਬਣੇਗੀ, ਲੰਗਰ ਹਾਲ ਬਣੇਗਾ, ਬਹੁਤ ਕੁਝ ਬਣਨਾ। ਨਵਾਂ ਡੀਐਸਪੀ ਦਾ ਦਫ਼ਤਰ, ਨਵਾਂ ਥਾਣਾ, ਬੀਡੀਓ ਆਫਿਸ, ਰੈਸਟ ਹਾਊਸ ਵੱਡਾ, ਇਹ ਸਾਰਾ ਪਲਾਨ ਕੀਤਾ ਜਾ ਰਿਹਾ ਵਾ। ਹੋਟਲ ਬਣਨੇ ਨੇ, ਰੈਸਟੋਰੈਂਟ ਬਣਨੇ ਨੇ। ਅਸੀਂ ਚਾਹੁੰਦੇ ਹਾਂ ਵੀ ਪਲੈਨਿੰਗ ਦੇ ਮੁਤਾਬਕ ਹੀ ਪਲੈਨਡ ਵੇ ਨਾਲ ਸਾਰੀ ਡਿਵੈਲਪਮੈਂਟ ਹੋਵੇ। ਉਹਦੇ ਲਈ ਮੇਰਾ ਡਿਪਾਰਟਮੈਂਟ ਜਿਹੜਾ ਸਾਰਾ ਸਰਵੇ ਕਰੇਗਾ ਤੇ ਉਹ ਪਲਾਨ ਬਣਾ ਕੇ ਲੋਕਾਂ ਨੂੰ ਦੇਵੇਗਾ। ਜਿਹਨੇ ਹੋਟਲ ਬਣਾਉਣਾ ਹੋਏਗਾ, ਉਹ ਪਹਿਲਾਂ ਸਾਡੇ ਕੋਲ ਸਾਈਟ ਮਨਜ਼ੂਰ ਕਰਾਏਗਾ, ਫਿਰ ਉਹਦੇ ਮੁਤਾਬਕ ਸਾਰਾ ਕੰਮ ਹੋਏਗਾ।
ਐਸਾ ਅਕਤੂਬਰ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਕੰਮ ਹੋ ਜਾਏਗਾ, ਦੋ ਹਜ਼ਾਰ ਉੱਨੀ ਤੱਕ ਅਕਤੂਬਰ ਦੀ ਜਿਹਦਾ ਪੰਜ ਸੌ ਪੰਜਾਹ ਸਾਲਾਂ
ਹਾਂਜੀ, ਸੌ ਸਾਲਾ ਜਦੋਂ ਪੰਜ ਸਾਢੇ ਪੰਜ ਸਾਲ ਮਨਾਉਣਾ ਤੇ ਸਾਲ ਦੇ ਵਿੱਚ ਹੀ ਸਭ ਕੁਝ ਪੂਰਾ ਕਰਨਾ। ਇਹ ਤਾਂ ਬਹੁਤ ਬਹੁਤ ਛੇਤੀ ਕਰ ਦੇਣਾ ਸਾਰਾ।
ਭਾਈ ਸਾਹਿਬ, ਅ, ਇਹ ਤੋਂ ਹਟ ਕੇ ਜਿੱਦਾਂ ਮੈਂ ਪੁੱਛ ਰਿਹਾ ਸੀ, ਐਸਐਸਪੀ ਚਰਨਜੀਤ ਨੂੰ ਅਰੈਸਟ ਕਰ ਲਿਆ ਗਿਆ ਔਰ ਹੁਣ ਓਪੋਜੀਸ਼ਨ ਚਾਹੇ ਅ, ਲੋਕ ਚੁੱਪ ਕਰਕੇ ਬੈਠੇ ਨੇ, ਲੇਕਿਨ ਬਹੁਤ ਇਹ ਗੱਲ ਆ ਰਹੀ ਹੈ ਸਾਹਮਣੇ ਕਿ ਦੇਰੀ ਕੀਤੀ ਗਈ ਹੈ, ਬਾਕੀ ਅਰੈਸਟ ਵੀ ਅਜੇ ਬਾਕੀ।
ਦੇਖੋ, ਦੇਰੀ ਕੀਤੀ ਪਹਿਲਾਂ ਬਾਦਲ ਸਰਕਾਰ ਤੇ ਬੀਜੇਪੀ ਪਾਰਟੀ ਨੇ, ਉਹਨਾਂ ਦਾ ਡੇਢ ਸਾਲ ਦਾ, ਪੌਣੇ ਦੋ ਸਾਲ ਦਾ ਸਮਾਂ ਸੀ, ਉਹ ਚੁੱਪ ਕਰਕੇ ਬੈਠੇ ਰਹੇ। ਫਿਰ ਸਾਡੀ ਸਰਕਾਰ ਨੇ ਆ ਕੇ ਬਣਾਇਆ ਜਸਟਿਸ ਰਣਜੀਤ ਸਿੰਘ। ਜਸਟਿਸ ਰਣਜੀਤ ਸਿੰਘ ਨੇ ਆਣ ਕੇ ਰਿਪੋਰਟ ਦਿੱਤੀ ਤੇ ਉਹ ਭੱਜ ਕੇ ਹਾਈ ਕੋਰਟ ਚਲੇ ਗਏ। ਹਾਈ ਕੋਰਟ 'ਚ ਉਹਨਾਂ ਨੂੰ ਸਟੇ ਮਿਲ ਗਿਆ। ਅਸੀਂ ਦੇਰੀ ਕਿੱਥੇ ਕਰਦੇ? ਜਿਸ ਦਿਨ ਸਟੇ ਵਕੇਟ ਹੋਇਆ, ਦੋ ਦਿਨਾਂ 'ਚ ਐਕਸ਼ਨ ਹੋ ਗਿਆ। ਅਸੀਂ ਦੇਰੀ ਕਿੱਥੇ ਕਰ ਦਿੱਤੀ? ਕੌਣ ਕਹਿ ਰਿਹਾ ਦੇਰੀ ਕਰ ਦਿੱਤੀ? ਸੋ ਕਿਸੇ ਦੇਰੀ ਨਹੀਂ ਕੀਤੀ, ਇਹ ਸਿਸਟਮ ਨੇ ਦੇਰੀ ਕਰਾਈ। ਹਾਈ ਕੋਰਟ ਦਾ ਸਟੇ ਵਕੇਟ ਕਰਾਇਆ ਤੇ ਜਦੋਂ ਵਕੇਟ ਹੋਇਆ ਤਾਂ ਉਹਦੇ ਦੌਰਾਨ ਕਿੰਨੇ ਚਿਰ ਐਕਸ਼ਨ ਹੋ ਗਿਆ, ਦੇਰੀ ਕਿੱਥੇ ਹੋਈ? ਸੋ ਆਪੋਜੀਸ਼ਨ ਨੇ ਕੁਛ ਨਾ ਕੁਛ ਤੇ ਕਹਿੰਦੇ ਰਹਿਣਾ, ਜਿਨ੍ਹਾਂ ਦੇ ਪੱਲੇ ਕੁਛ ਨਹੀਂ, ਇਹੋ ਕੁਛ ਹੀ ਆ। ਪਰ ਸਰਕਾਰ ਆਪਣਾ ਕੰਮ ਵਧੀਆ ਕਰ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਨੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀ, ਜਿਸ ਦਾ ਵੀ ਨਾਂ ਆਏਗਾ, ਭਾਵੇਂ ਉਹ ਐਕਸ ਚੀਫ ਮਿਨਿਸਟਰ ਹੈ, ਭਾਵੇਂ ਐਕਸ ਹੋਮ ਮਿਨਿਸਟਰ ਹੈ, ਭਾਵੇਂ ਐਕਸ ਡੀਜੀਪੀ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਸੁਨੀਲ ਜਾਖੜ ਕਹਿੰਦੇ ਕਿ ਹਜੇ ਕਈ ਵੱਡੇ ਮਗਰਮੱਛ ਬਾਹਰ ਹੈਗੇ ਆ, ਉਹਨਾਂ ਨੂੰ ਵੀ ਕਾਬੂ ਕਰ।
ਸੁਨੀਲ ਜਾਖੜ ਜੀ ਜੋ ਕਹਿ ਰਹੇ ਠੀਕ ਕਹਿ ਰਹੇ ਨੇ। ਜਦੋਂ ਕਿਸੇ ਮਗਰਮੱਛ ਦੇ ਖਿਲਾਫ ਆ ਜਾਏਗੀ ਐਵੀਡੈਂਸ, ਆ ਜਾਏਗੀ, ਸਭ ਨੂੰ ਫੜਾਂਗੇ।
ਸਰ, ਅਕਾਲੀ ਦਲ ਹਰਿਆਣਾ ਦੇ ਇੱਕ ਪ੍ਰਧਾਨ ਨੇ ਚਰਨਜੀਤ ਚੰਨੀ ਨੇ ਆਪਣਾ ਬਿਆਨ ਦਿੱਤਾ ਅੰਬਾਲੇ ਦੇ ਵਿੱਚ ਕਿ ਜੇ ਹਰਿਆਣਾ ਦੇ ਵਿੱਚ ਅਸੀਂ ਇਲੈਕਸ਼ਨ ਜਿੱਤਦੇ ਹਾਂ ਤੇ ਐਸ ਵਾਈ ਐਲ ਦੇ ਮੁੱਦੇ ਤੇ ਸਪੋਰਟ ਕਰਾਂਗੇ।
ਚਲੋ ਜੀ, ਜਦੋਂ ਵੇਲਾ ਆਏਗਾ ਉਦੋਂ ਦੇਖਾਂਗੇ।
ਸਰ, ਅਹ, ਜਿਹੜੀ ਗਾਂਧੀ ਪਰਿਵਾਰ ਵੱਲੋਂ ਫੈਮਿਲੀ 'ਚ ਪ੍ਰਿਯੰਕਾ ਗਾਂਧੀ ਨੂੰ ਅੱਗੇ ਲਿਆਇਆ ਜਾ ਰਿਹਾ, ਉਹਦੇ ਨਾਲ ਸਮਝਦੇ ਹੋ ਕਿੰਨਾ?
ਬਹੁਤ ਵਧੀਆ ਹੋਇਆ ਫੈਸਲਾ, ਲੇਟ ਹੋਇਆ, ਬੜਾ ਪਹਿਲਾਂ ਫੈਸਲਾ ਹੋਣਾ ਚਾਹੀਦਾ ਸੀ। ਪ੍ਰਿਯੰਕਾ ਜੀ ਇੱਕ ਬਹੁਤ ਵਧੀਆ ਲੇਡੀ ਆ, ਜਿਹਦੇ ਚਿਹਰੇ 'ਚੋਂ ਇੰਦਰਾ ਜੀ ਦੀ ਝਲਕ ਨਜ਼ਰ ਆਉਂਦੀ ਆ, ਤੇ ਮੈਨੂੰ ਆਸ ਆ ਵੀ ਉਹ ਇੰਦਰਾ ਜੀ ਦੀ ਪਰਸਨੈਲਿਟੀ ਜਿਹੜੀ ਆ ਜਦੋਂ ਸਾਰੇ ਹਿੰਦੁਸਤਾਨ ਜਾਏਗੀ ਤੇ ਉਹਦਾ ਕਾਂਗਰਸ ਨੂੰ ਬਹੁਤ ਫਾਇਦਾ ਹੋਏਗਾ।
ਸਰ, ਨਵਜੋਤ ਕੌਰ ਸਿੱਧੂ ਟਿਕਟ ਮੰਗ ਰਹੀ ਹੈ।
ਜੀ ਸਦਕੇ ਜੀ, ਉਹਦਾ ਹੱਕ ਆ, ਜਿਹੜਾ ਮਰਜ਼ੀ ਮੰਗੇ, ਤੁਸੀਂ ਮੰਗੋ।
ਧੰਨਵਾਦ।